ਸਿੱਧੂ ਮੂਸੇਵਾਲੇ ਦੀ ਤਸਵੀਰ ਵੀ ਲਾਈ ਹੋਈ ਹੈ। ਨਮਸਕਾਰ ਜੀ, ਸਭ ਤੋਂ ਪਹਿਲਾਂ ਤੁਹਾਡੇ ਪਰਿਵਾਰ ਨੂੰ ਸ਼ੁਭਕਾਮਨਾਵਾਂ ਜੀ।
Thank you ਜੀ। ਹਾਲੇ ਤਾਂ ਸ਼ੁਭਕਾਮਨਾ ਦਾ ਮੌਕਾ ਅਸੀਂ ਇੱਕ ਚਾਰ ਤਰੀਕ ਤੋਂ ਬਾਅਦ ਹੀ ਲਾਂਗੇ। ਹਾਂ, ਇਹ ਸ਼ੁਭਕਾਮਨਾ ਜ਼ਰੂਰ ਹੈ ਕਿ ਮੇਰੇ ਛੋਟੇ ਵੀਰ ਨੂੰ ਕਾਂਗਰਸ ਪਾਰਟੀ ਨੇ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਤੋਂ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੇਰੇ ਵੀਰ ਨੇ ਪਹਿਲਾਂ ਸੰਗਰੂਰ ਤੋਂ ਉਹਨਾਂ ਨੂੰ ਦੋ ਹਜ਼ਾਰ ਨੌ 'ਚ ਮੌਕਾ ਦਿੱਤਾ ਸੀ ਕਾਂਗਰਸ ਪਾਰਟੀ ਨੇ, ਸ਼੍ਰੀ ਰਾਹੁਲ ਗਾਂਧੀ ਜੀ ਨੇ।
ਜੀ,
ਉਹਨਾਂ ਨੇ ਸੰਗਰੂਰ ਹਲਕੇ ਨੂੰ ਵੀ ਇਸ ਤਰ੍ਹਾਂ ਚਮਕਾਇਆ ਕਿ ਜਿਵੇਂ ਉਹ ਹਰ ਹਰ ਜਗ੍ਹਾ ਤੇ।
ਕੁਝ ਪ੍ਰਾਪਤੀ ਦੱਸਣੀ ਚਾਹੋਗੇ ਸੰਗਰੂਰ ਦੀਆਂ?
ਹਾਂਜੀ, ਉਹਨਾਂ ਨੇ ਇੱਕ ਉੱਥੇ ਜਿਹੜਾ ਉੱਨੀ ਸੌ ਚੁਰੰਜਾ 'ਚ ਪਹਿਲਾਂ ਚੰਡੀਗੜ੍ਹ ਇੱਕੋ ਹੀ ਪੀਜੀਆਈ ਹੁੰਦਾ ਸੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਆਪਣੇ ਨਾਰਥ ਇੰਡੀਆ ਦਾ ਇੱਕੋ ਹੀ ਫੇਮਸ ਸੀਗਾ ਜੀ ਪੀਜੀਆਈ ਚੰਡੀਗੜ੍ਹ, ਪੀਜੀਆਈ ਚੰਡੀਗੜ੍ਹ। ਔਰ ਮੇਰੇ ਵੀਰ ਦੇ ਮਨ 'ਚ ਪਤਾ ਨਹੀਂ ਕਿੱਥੋਂ ਇਹ ਖਿਆਲ ਆਇਆ, ਜਦੋਂ ਸਾਡੇ ਸ਼ਾਇਦ ਪਾਪਾ ਬਿਮਾਰ ਹੋਏ ਸੀ, ਉਹ ਪੀਜੀਆਈ 'ਚ ਹੀ ਅਸੀਂ ਉਹ ਉਹਨਾਂ ਨੂੰ ਖੋਇਆ ਸੀ ਪੀਜੀਆਈ ਦੇ, ਮਤਲਬ ਉੱਥੇ ਹੀ ਉਹ ਪੂਰੇ ਹੋਏ ਤਾਂ ਹਸਪਤਾਲ 'ਚ, ਤਾਂ ਉਹਨੂੰ ਲੱਗਿਆ ਵੀ ਮੈਂ ਵੀ ਕੋਈ ਐਸੀ ਜਦੇ ਕਦੇ ਮੈਨੂੰ ਕੋਈ ਤਾਕਤ ਮਿਲੀ ਤਾਂ ਮੈਂ ਜਨ ਸੇਵਾ 'ਚ ਇਸ ਤਰ੍ਹਾਂ ਦੀ ਕੋਈ ਚੀਜ਼ ਕਰ ਸਕਾਂ।
ਹਸਪਤਾਲ 'ਚ।
ਫਿਰ ਉਹਨਾਂ
ਅੱਛਾ ਭੈਣ ਜੀ, ਮਾਫ ਕਰਿਓ, ਮੈਂ ਇੱਕ ਸ਼ਬਦ ਵਰਤਣਾ ਚਾਹੂੰਗਾ, ਚੀੜਾ। ਚੀੜਾ ਸ਼ਬਦ ਸੁਣਿਆ ਤੁਸੀਂ ਪਹਿਲਾਂ?
ਚੀੜਾ,
ਮਤਲਬ ਵੀ ਬੰਦਾ ਅੜ ਗਿਆ ਤਾਂ ਅੜ ਗਿਆ।
ਹਾਂਜੀ,
ਮਤਲਬ vijay inder singla ਜਦੋਂ ਪਹਿਲੀ ਵਾਰ ਨਾ ਜਦੋਂ ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ, ਸਾਡੇ ਏਰੀਆ 'ਚ ਪਰਸੈਪਸ਼ਨ ਬਣ ਗਈ ਕਿ ਯਾਰ ਬੰਦਾ ਸ਼ਾਇਦ ਬੜਾ ਪੋਲਾਈਟ ਜਿਹਾ ਆ, ਠੰਡਾ ਹੋਊਗਾ, ਪਰ ਉਹ ਤਾਂ ਬੜੇ ਚੀੜੇ ਨੇ ਜੀ, ਬੜਾ ਜੁਝਾਰੂਪਨ ਨਾਲ ਬੋਲਦੇ ਨੇ। ਜਦੋਂ ਸੰਬੋਧਨ ਕਰਦੇ ਆ ਤਾਂ ਐਂ ਲੱਗਦਾ ਕਿ ਕੋਈ ਬੰਦਾ ਗੜਕਦਾ ਪਿਆ ਔਰ ਬੰਦੇ ਕੋਲ ਤਜਰਬਾ ਹੈਗਾ।
ਨਹੀਂ ਇਹ ਤਾਂ ਉਹਨਾਂ ਦੀ, ਇਹ ਤਾਂ ਮੈਂ ਉਹ ਕਹੂੰਗੀ ਕਿ ਜੀ ਇਹ ਤਾਂ ਉਹਨਾਂ ਦੀ ਇੱਕ ਬਹੁਤ ਵੱਡੀ ਪਰਸਨੈਲਿਟੀ ਦੀ ਇੱਕ ਉਹਨਾਂ ਦੀ ਉਪਲਬਧੀ ਤੇ ਇੱਕ ਉਹਨਾਂ ਦੀ ਨਹੀਂ ਤਰ ਇਹ ਇਸ ਤਰ੍ਹਾਂ ਉਹ ਨਹੀਂ ਹੈ ਜੀ, ਉਹ ਨਿਮਾਣੇ ਵੀ ਉਨੇ ਹੀ ਹੈ ਜਿੰਨੇ ਉਹ ਉਚਾਈਆਂ ਤੇ ਹੈ।
ਸੌਫਟ ਸਪੋਕਨ ਨੇ ਪਰ ਬੋਲਦੇ ਤਰਕ ਨਾਲ ਆ।
ਜੇ ਉਹ ਉਚਾਈਆਂ ਤੇ ਸੀਗੇ ਤਾਂ ਹੀ ਰਾਹੁਲ ਗਾਂਧੀ ਜੀ ਨੇ ਉਹਨਾਂ ਨੂੰ ਇੱਕ ਬਿਲਕੁਲ ਨਵੇਂ ਹਲਕੇ ਤੋਂ ਟਿਕਟ ਦੇ ਕੇ ਭੇਜਿਆ ਕਿ ਜਿਵੇਂ ਉਹਨਾਂ ਨੇ ਸੰਗਰੂਰ ਨੂੰ ਐਵੇਂ ਚਮਕਾਇਆ, ਉਵੇਂ ਅਨੰਦਪੁਰ ਦੀ ਧਰਤੀ ਨੂੰ ਤੇ ਮਾਤਾ ਨੈਣਾ ਦੇਵੀ ਦੀ ਧਰਤੀ ਨੂੰ ਚਮਕਾਣਗੇ। ਤੇ ਜਿਹੜੇ ਤੁਸੀਂ ਗਰਜਨ ਦੀ ਗੱਲ ਕਰਦੇ ਹੋ, ਉਹ ਸਾਡਾ ਪੋਲੀਟੀਕਲ ਖਾਨਦਾਨ ਹੈ। ਅਸੀਂ ਅਸੀਂ ਸ਼ੁਰੂ ਤੋਂ ਇਸ ਤਰ੍ਹਾਂ ਇਸ ਤਰ੍ਹਾਂ ਹੀ ਸਾਡੇ ਪਾਪਾ ਕਰਦੇ ਸੀ, ਪਰ ਅਸੀਂ ਲੋਕਾਂ ਦੇ ਨਾਲ ਜੁੜੇ ਹੋਏ ਹਾਂ।
ਸਿਰਫ ਦੋ ਸਵਾਲ ਹੋਰ ਲੈਣੇ ਜੀ। ਇੱਕ ਤਾਂ ਕਿ ਪਰਸੈਪਸ਼ਨ ਪਹਿਲਾਂ ਇਹ ਬਣੀ ਸੀ ਕਿ ਸ਼ਾਇਦ ਫਰੈਂਡਲੀ ਮੈਚ ਨਾ ਹੋਵੇ, ਪਰ ਹੁਣ ਜੋ ਇੱਥੇ ਇਕੱਠ ਹੈ, ਜੋ ਲੋਕਾਂ ਦੀ ਸਪੋਰਟ ਮਿਲ ਰਹੀ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਜਦੋਂ ਸਾਨੂੰ ਹਾਂ ਨਹੀਂ, ਇਕੱਠ ਬਹੁਤ ਵੱਡਾ ਹੈ ਜੀ, ਲੋਕਾਂ ਨੇ ਬਹੁਤ ਵੱਡਾ ਪਿਆਰ ਦਿੱਤਾ ਹੈ, ਪ੍ਰਤਾਪ ਦਿੱਤਾ ਹੈ।
ਬਹੁਤ ਵੱਡਾ ਇਕੱਠ ਹੈ ਜੀ ਇਹ।
ਪਹਿਲਾਂ ਇੱਥੇ ਗਿਆਨੀ ਜ਼ੈਲ ਸਿੰਘ ਜੀ ਦੇ ਟਾਈਮ ਤੇ ਮੇਰੇ ਪਿਤਾ ਸ਼੍ਰੀ ਸੰਤਰਾਮ ਸਿੰਗਲਾ ਜੀ ਨੇ ਵੀ ਬਹੁਤ ਕੰਮ ਕੀਤਾ, ਗਿਆਨੀ ਜੀ ਨੇ ਵੀ ਬਹੁਤ ਕੰਮ ਕੀਤਾ, ਉਹ ਸਾਡੇ ਨਾਲ ਉਹਨਾਂ ਦੇ ਪਰਿਵਾਰਿਕ ਸੰਬੰਧ ਸੀਗੇ। ਫਿਰ ਮੇਰੇ ਭਰਾ ਨੂੰ ਵੀ ਬਤੌਰ ਪੀਡਬਲਯੂਡੀ ਮਿਨਿਸਟਰ ਤੇ ਜਦੋਂ ਪੈਡਾ ਦੇ ਚੇਅਰਮੈਨ ਸੀ ਤਾਂ ਕਾਫੀ ਸੜਕਾਂ ਦਾ ਮਤਲਬ ਕਾਫੀ ਇੱਥੇ ਉਪਲਬਧੀਆਂ ਉਹਨਾਂ ਨੇ ਪਹਿਲਾਂ ਹੀ ਪ੍ਰਾਪਤ ਕੀਤੀਆਂ ਸੀ। ਪਰ ਫਿਰ ਵੀ ਇੱਥੇ ਦੇ ਲੋਕਾਂ ਨੇ ਇੰਨਾ ਹੁੰਮ ਹੁਮਾ ਕੇ, ਇੰਨਾ ਉਤਸ਼ਾਹ, ਮੈਂ ਵੀ ਇੱਥੇ ਅਨੰਦਪੁਰ ਸਾਹਿਬ ਹੀ ਮੇਰੀ ਡਿਊਟੀ ਲਾਈ ਹੈ ਵੀਰ ਜੀ ਨੇ, ਨੰਗਲ ਤੇ ਕੀਰਤਪੁਰ ਸਾਹਿਬ ਮੈਂ ਦੇਖ ਰਹੀ ਹਾਂ ਤੇ ਮੈਂ ਉਹਨਾਂ ਦੀ ਵੱਡੀ ਭੈਣ ਹੈਗੀ ਹਾਂ, ਕਮਲ ਮੇਰਾ ਨਾਮ ਹੈ। ਤੇ ਇੱਥੇ ਆ ਕੇ ਵੀ ਮੈਂ ਦੇਖਿਆ ਰਾਣਾ ਕੇਪੀ ਜੀ, ਉਹਨਾਂ ਦੀ ਡਾਟਰ, ਸਾਰੇ ਜਣੇ ਐਮਐਲਏ ਸਹਿਬਾਨ ਸਾਰੇ ਐ ਹੁੰਮ ਹੁਮਾ ਕੇ ਲੱਗਿਆ ਕਿ ਜਿਵੇਂ ਉਹਨਾਂ ਨੂੰ ਇੱਕ ਕੋਈ ਨਵੀਂ ਸ਼ਖਸੀਅਤ ਨਹੀਂ ਮਿਲੀ, ਇੱਕ ਕੋਈ ਪੁਰਾਣਾ ਹੀ ਬੰਦਾ ਆ ਕੇ ਉਹਨਾਂ ਦੇ ਖੜਾ ਹੋ ਗਿਆ।
ਵਿਜੇ ਇੰਦਰ ਵਿਜੇ ਇੰਦਰ ਸਿੰਗਲਾ ਦੀ ਵਿਜੇ ਹੋਏਗੀ?
ਉਹ ਤਾਂ ਵਿਜੇ ਦੇ ਨਾਲ ਹੀ ਵਿਕਾਸ ਹੈ, ਵਿਜੇ ਤੇ ਵਿਸ਼ਵਾਸ ਹੈ। ਹੱਥ ਬਦਲੇਗਾ ਹਾਲਾਤ ਜੇ ਆਪਾਂ ਪੰਜੇ ਦਾ।
ਰੇਖਾ ਬਦਲ ਜਾਏਗੀ ਹੱਥ ਦੀ ਜੀ ਸਾਡੀ ਵੀ ਨੌਜਵਾਨਾਂ ਦੀ, ਕਿਉਂਕਿ ਬੇਰੁਜ਼ਗਾਰੀ ਬਹੁਤ ਹੈ।
ਹਾਂ, ਉਹ ਤਾਂ ਬਦਲੇਗੀ ਜੇ ਤੁਸੀਂ ਨੌਜਵਾਨ ਦਾ ਸਾਥ ਦੋਗੇ ਉਹਨਾਂ ਨੂੰ, ਤਾਂ ਹੀ ਪਾਰਟੀ ਨੇ ਚੁਣਿਆ ਨਾ। ਜੇ ਉਹਨਾਂ ਦੇ
ਨਹੀਂ, ਅਸੀਂ ਤਾਂ ਤੁਹਾਡੀ ਆਵਾਜ਼ ਪਹੁੰਚਾਣੀ ਹੈ, ਸਾਥ ਵਾਲੀ ਗਾਰੰਟੀ ਨਹੀਂ ਦੇ ਸਕਦੇ ਜੀ।
ਨਹੀਂ, ਉਹ ਤੁਹਾਡੀ ਜ਼ਰੂਰ ਸੁਣਾਂਗੇ, ਤਾਂ ਹੀ ਤਾਂ ਕਹਿੰਦੇ ਆ ਨਾ ਜੀ।
ਸਿੱਧੂ ਮੂਸੇਵਾਲਾ ਇਨਸਾਫ ਹੋਏਗਾ ਜੀ ਵਿਧਾਨ ਅ- ਅਗਰ ਲੋਕ ਸਭਾ 'ਚ ਜਾਂਦੇ ਨੇ,
ਹੋਏਗਾ ਜੀ, ਉਹ ਤਾਂ ਹੁਣ ਦੇਖੋ ਨਾਲ ਆਏ ਆ, ਅੱਜ ਅੱਜ ਪੇਪਰ ਨਾਮਜ਼ਦਗੀ ਕਰਨ ਨਾਲ ਆਏ ਆ, ਰਾਜਾ ਵੜਿੰਗ ਨਾਲ ਆਏ ਆ, ਸਾਰੀ ਕਾਂਗਰਸ ਹਾਈ ਕਮਾਂਡ ਨਾਲ ਹੈਗੀ ਹੈ। ਤੁਸੀਂ ਦੇਖ ਹੀ ਲਿੱਤਾ, ਇੰਨਾ ਇਕੱਠ ਹੈ, ਸਾਰਾ ਪਰਿਵਾਰ, ਹਰ ਹਲਕੇ 'ਚ ਇੰਨਾ ਰਿਸਪਾਂਸ ਮਿਲ ਰਿਹਾ ਹੈ ਤੇ ਇਹ ਸਾਰੇ ਲੋਕਾਂ ਨੂੰ ਲੋਕ ਬਦਲਾਅ ਵੀ ਚਾਹੁੰਦੇ ਆ ਨਾ, ਤਾਂ ਹੀ ਲੋਕ ਨਾਲ ਤੁਰ ਰਹੇ ਆ, ਨਹੀਂ ਤਾਂ
ਲੋਕ ਸਭਾ ਵਿੱਚ ਅਗਰ vijay inder singla ਜਾਂਦੇ ਆ ਤਾਂ ਸਿੱਧੂ ਮੂਸੇ ਜੀ। ਨਹੀਂ ਨਹੀਂ, ਮੇਰਾ ਭੈਣ ਜੀ ਇੱਕ ਲਾਸਟ ਸਵਾਲ ਇਹ ਹੈ ਕਿ ਤਸਵੀਰ ਲੱਗੀ ਹੈ ਸਿੱਧੂ ਮੂਸੇਵਾਲੇ ਦੀ, ਕਿ ਇਹਦੇ ਨਾਲ ਜਿਹੜੀ ਬੇਇਨਸਾਫੀ ਹੋਈ ਉਹਦੀ ਆਵਾਜ਼ ਉਠਾਣਗੇ vijay inder singla?
ਉਠਾਣਗੇ ਜੀ, ਜ਼ਰੂਰ ਉਠਾਣਗੇ। ਇਹ 'ਚ ਕੋਈ ਪੁੱਛਣ ਦੀ ਗੱਲ ਹੈ ਨਹੀਂ ਗੀ, ਇਹ ਤਾਂ ਸਭ ਨੂੰ ਹੀ ਪਤਾ ਹੈ ਕਿ ਨਾ ਇਨਸਾਫੀ ਹੋਈ ਸੀ ਉਹਨਾਂ ਨਾਲ। ਸਾਡਾ ਸਾਰਾ ਪਰਿਵਾਰ।
ਬੜਾ ਬਰੂਟਲੀ ਮਰਡਰ ਹੋਇਆ ਜੀ ਉਹਨਾਂ ਦਾ, ਉਹਨਾਂ ਦੇ ਮਾਂ ਪਿਓ ਦੇ ਜਿਹੜੇ ਜ਼ਖਮ ਹੈ ਅੱਜ ਤੱਕ ਤਾਜ਼ੇ ਨੇ, ਤੇ ਇਹ ਆਵਾਜ਼ ਉਠਾਈ ਜਾਏਗੀ?
ਹਾਂਜੀ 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 ਉਠਾਈ ਜਾਏਗੀ ਜੀ। ਜੇ ਨਾ ਉਠਾਣੀ ਹੁੰਦੀ ਤਾਂ ਉਹਨਾਂ ਨੂੰ ਨਾਲ ਕਿਉਂ ਲੈ ਕੇ ਆਂਦੇ?
ਚਲੋ ਫੋਟੋ ਵੀ ਸ਼ਾਇਦ ਨਾ ਹੁੰਦੀ
ਨਹੀਂ ਨਾ, ਉਹ ਨਾਲ ਵੀ ਨਾ ਹੁੰਦੇ ਆ, ਜੋ ਗੱਡੀ 'ਚ ਨਾਲ ਸੀ, ਤੁਹਾਨੇ ਦੇਖਿਆ ਹੋਣਾ ਜਦੋਂ ਪਰਚੇ ਭਰੇ ਆ, ਨਾਲ ਆਏ ਹੋਏ ਸੀਗੇ।
ਜੀ। ਜੀ ਚਲੋ, ਬਹੁਤ ਸ਼ੁਕਰੀਆ ਮੈਮ, ਬਹੁਤ ਸ਼ੁਕਰੀਆ।
ਹਾਂਜੀ।
ਤਾਂ ਇਹ thank you ਜੀ। vijay inder singla ਦੇ ਵੱਡੇ ਭੈਣ ਨੇ, ਬਹੁਤ ਚਾਅ ਇਹਨਾਂ ਨੂੰ, ਭੈਣਾਂ ਨੂੰ ਚਾਅ ਹੁੰਦਾ ਹੀ ਹੈ। ਔਰ ਜਦ ਪਰਿਵਾਰ ਸਾਥ ਹੋਵੇ, ਦੇਖੋ ਪਰਿਵਾਰ ਮਜ਼ਬੂਤ ਹੋਵੇ ਤਾਂ ਹੀ ਲੋਕ ਤੁਰਦੇ ਆ। ਪਰਿਵਾਰ ਵੀ ਨਾਲ ਮਜ਼ਬੂਤੀ ਨਾਲ ਖੜਾ ਹੈ, ਲੋਕ ਵੀ ਦੇਖੋ ਕਿੰਨੀ ਮਜ਼ਬੂਤੀ ਨਾਲ ਖੜੇ ਆ। ਉਮੀਦ ਕਰਦੇ ਆ ਉਮੀਦ ਕਰਦੇ ਆ ਕਿ ਬੜੇ ਹੀ ਸੁਚੱਜੇ ਢੰਗ ਨਾਲ ਜਿਹੜੀਆਂ ਫ੍ਰੀ ਐਂਡ ਫੇਅਰ ਇਲੈਕਸ਼ਨਸ ਹੋਣ ਔਰ ਲੋਕ ਜਿਹਨੂੰ ਪਿਆਰ ਕਰਨ, ਲੋਕਾਂ ਦਾ ਜੋ ਫਤਵਾ ਹੋਵੇ ਉਹ ਹੀ ਜਿਹੜਾ ਅੱਗੇ ਆਵੇ। ਫ੍ਰੀ ਐਂਡ ਫੇਅਰ ਇਲੈਕਸ਼ਨਸ ਹੋਣੇ ਚਾਹੀਦੇ, ਇਸ ਤੇ ਹੀ ਗੱਲ ਕਰਦੇ ਆ। ਤੁਸੀਂ ਬਣੇ ਰਹਿਣਾ pb32 nawanshahr ਛੋਟੀ ਵੀ ਦਿਨੇਸ਼ ਕੈਮਰਾ ਪਰਸਨ ਜੀ ਨੂੰ ਜ਼ਿਆਦਾ ਬਹੁਤ ਜਲਦ ਤੋਂ ਸਤਿ ਸ਼੍ਰੀ ਅਕਾਲ। ਰੱਬ ਰਾਖਾ।